ਦੋਸਤੋ, ਜਿਹੜੀ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਇਆ ਨਾ, ਇਹ ਇੱਕ Biju ਦੀ ਵੀਡੀਓ ਆ। Biju ਜਾਨਵਰ ਇੱਕ ਐਸਾ ਜਾਨਵਰ ਆ ਨਾ ਮਿੱਤਰੋ, ਇਹ ਮਾਸ ਖਾਣਾ ਇਸ ਨੂੰ ਕਹਿੰਦੇ ਆ। Biju ਜਿਹੜਾ ਅੱਗੇ ਪੁਰਾਣੀਆਂ ਬੀਬੀਆਂ, ਕਈ ਵਾਰੀ ਬਜ਼ੁਰਗ ਕਹਿ ਦਿੰਦੇ Biju ਜਾਂ ਕਰਦਾ ਕੀ ਆ, ਹਨਾ, ਜਾਂ ਕੋਈ ਸ਼ਰਾਰਤ ਕਰ ਰਿਹਾ ਜਾਂ ਕਿਸੇ ਤਰੀਕੇ ਨਾਲ ਕੋਈ ਗਲਤ ਕੰਮ ਜਾਂ ਕਰ ਰਿਹਾ, ਤੇ ਉਹਨੂੰ ਬੁੜੀਆਂ ਕਹਿ ਕੇ ਬੁਲਾਉਂਦੀਆਂ, Biju ਆਇਆ ਤੇਰੇ ਤੋਂ ਟਿਕਿਆ ਨਹੀਂ ਜਾਂਦਾ। ਤੇ ਅੱਜ ਉਸੇ Biju ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਦੋਸਤੋ। Biju ਕਿਸ ਨੂੰ ਕਹਿੰਦੇ ਤੇ Biju ਹੁੰਦਾ ਕੀ ਸੀਗਾ? Biju ਇੱਕ ਸ਼ਮਸ਼ਾਨ ਘਾਟ ਦੇ ਵਿੱਚ ਪਾਇਆ ਜਾਂਦਾ ਹੈ ਮਿੱਤਰੋ। ਇਸ Biju ਦੀ ਜੇ ਆਵਾਜ਼ ਦੀ ਗੱਲ ਕਰੀਏ ਤਾਂ ਸਿਰਾ ਹੀ ਆ, ਇੱਕ ਪੂਰੀ ਡਰਾਉਣੀ ਆਵਾਜ਼ ਆ ਇਸ Biju ਦੀ। ਕਈ ਵਾਰੀ ਤਾਂ ਨਾ ਆਪਾਂ 12-11 ਵਜੇ ਜਦੋਂ ਸਿਵਿਆਂ ਦੇ ਮੂਹਰ ਦੀ ਲੰਘਦੇ ਹਾਂ ਤੇ ਆਪਾਂ ਨੂੰ ਆਵਾਜ਼ਾਂ ਜਿਹੀਆਂ ਆਉਂਦੀਆਂ ਰਹਿੰਦੀਆਂ ਭੂਤਾਂ ਦੀਆਂ, ਹਨਾ, ਤੇ ਕਿੱਦਾਂ ਭੂਤਾਂ ਚੀਕਾਂ ਜਿਹੀਆਂ ਮਾਰ ਰਹੀਆਂ ਹੁੰਦੀਆਂ। ਤੇ ਮਿੱਤਰੋ, ਉਹ ਆਪ ਜਿਹੜਾ Biju ਆ ਨਾ, ਇਹੀ ਚੀਕਾਂ ਮਾਰਦਾ ਹੁੰਦਾ। ਪਹਿਲਾਂ ਤਾਂ ਇਸ ਦੀ ਚੀਕਾਂ ਦੀ ਆਵਾਜ਼ ਸੁਣੋ, ਫਿਰ ਬਾਕੀ ਆਪਾਂ ਵੀਡੀਓ ਤੇ ਚਰਚਾ ਕਰਦੇ ਹਾਂ ਦੋਸਤੋ।
So this guy is still a baby. When they max out, they're North America's largest freshwater turtle. They get maxed out around 250 pounds, and they're able to live.
ਆਵਾਜ਼ ਤਾਂ ਤੁਸੀਂ ਦੋਸਤੋ ਸੁਣ ਲਈ, ਕਿੰਨੀ ਡਰਾਉਣੀ ਆਵਾਜ਼ ਆ ਨਾ, ਜਿਵੇਂ ਭੂਤਾਂ ਦੀ ਆਵਾਜ਼ ਹੁੰਦੀ ਆ। ਪਰ ਇਹ ਸਿਵਿਆਂ 'ਚ ਹੀ ਆਪਾਂ ਨੂੰ Biju ਜ਼ਿਆਦਾਤਰ ਤਾਂ ਮਿਲਦਾ, ਮਾਸ ਖਾਣਾ ਇਸ ਨੂੰ ਕਹਿੰਦੇ ਆ। ਸ਼ਮਸ਼ਾਨ ਘਾਟ ਦੇ ਵਿੱਚ ਜੋ ਮੁਰਦੇ ਦਫਨਾਏ ਜਾਂਦੇ ਆ ਨਾ, ਉਹਨਾਂ ਦਾ ਮਾਸ ਖਾਂਦਾ ਇਹ। ਇਹ ਥੱਲੇ ਹੀ ਰਹਿੰਦਾ ਧਰਤੀ ਦੇ ਵਿੱਚ ਹੀ, ਕਦੇ ਕਤਾਈ ਬਾਹਰ ਆਉਂਦਾ। ਜਦੋਂ ਬਾਹਰ ਆਉਂਦਾ ਤਾਂ ਤੁਹਾਨੂੰ ਉਸ ਦੀਆਂ ਆਵਾਜ਼ਾਂ ਸੁਣਦੀਆਂ ਨਾ, ਮਤਲਬ ਤੁਸੀਂ ਹੁਣ ਆਵਾਜ਼ ਚੈੱਕ ਕੀਤੀ ਕਿੱਦਾਂ ਫੁੱਲ ਆ, ਪੂਰੀ ਡਰਾਉਣੀ ਆਵਾਜ਼ ਆ ਜਮਾਂ ਬਿਲਕੁਲ। ਬਣਾਈਆਂ ਹੁੰਦੀਆਂ, ਉਸ ਦੇ ਵਿੱਚ ਜਦੋਂ ਇਹ ਬਾਹਰ ਹੁੰਦਾ ਦੋਸਤੋ ਤਾਂ ਆਪਣੀਆਂ ਆਵਾਜ਼ਾਂ ਨਿਕਾਲਦਾ। ਇਹਨੇ ਆਵਾਜ਼ਾਂ ਵੀ ਰਾਤ ਨੂੰ ਹੀ ਕੱਢਣੀਆਂ ਹੁੰਦੀਆਂ, ਦਿਨੇ ਕੋਈ ਆਵਾਜ਼ ਨਹੀਂ ਕਰਦਾ ਇਹ। ਦੋਸਤੋ, ਇਹ ਆਪਣੇ ਦੇਖਣ ਨੂੰ ਇੱਥੇ ਨਹੀਂ ਮਿਲਦਾ, ਕਿਉਂਕਿ ਆਪਣੇ ਤਾਂ ਜ਼ਿਆਦਾਤਰ ਲੋਕ ਸੰਸਕਾਰ ਹੀ ਕਰਦੇ ਆ, ਹਨਾ। ਪਰ ਬਾਹਰ ਗੋਰਿਆਂ ਦੇ ਜੋ ਪਾਸੇ ਵੇਖੀਏ ਤਾਂ ਉੱਧਰ ਸੰਸਕਾਰ ਨਹੀਂ ਕਰਦੇ, ਉੱਥੇ ਦਫਨਾਇਆ ਹੀ ਜਾਂਦਾ ਵਾ। ਤੇ ਮੁੜ ਕੇ ਇਹ ਦਫਨਾਏ ਹੋਇਆਂ ਨੂੰ ਯਾਨੀ ਕਿ ਇਹ ਖਾਂਦੇ ਆ। ਇਹ ਇੱਕ ਤੋਂ ਇਹ ਥੱਲੇ ਧਰਤੀ ਦੇ, ਇਹਨਾਂ ਨੇ ਧਰਤੀ ਦੇ ਵਿੱਚ ਹੀ ਖੁੱਡਾਂ ਬਣਾਈ ਜਾਣੀਆਂ। ਇੱਕ ਤੇ ਇੱਕ ਦਫਨਾਏ ਮੁਰਦੇ ਤਾਈਂ ਪਹੁੰਚ ਗਏ, ਅੰਦਰੋਂ ਅੰਦਰੀ ਦੂਜੇ ਤਾਈਂ ਪਹੁੰਚ ਜਾਂਦੇ, ਤੀਜੇ ਤਾਈਂ ਪਹੁੰਚ ਜਾਂਦੇ, ਇਹ ਥੱਲੇ ਹੀ ਰਹਿੰਦੇ ਆ। ਇਹ ਬਾਹਰ ਕਦੇ ਵੀ ਨਹੀਂ ਆਉਂਦੇ, ਜੇ ਆਉਣ ਵੀ ਵਿਰਲੇ ਹੀ ਆਉਂਦੇ ਬਾਹਰ। ਤੇ ਬਾਕੀ ਕਈ ਵਾਰ ਆਪਾਂ ਨੂੰ ਵਹਿਮ ਪਾਇਆ ਜਾਂਦਾ ਵਾ ਬਈ ਸਿਵਿਆਂ ਦੇ ਵਿੱਚ ਬਈ ਇਸ ਤਰ੍ਹਾਂ ਆਵਾਜ਼ਾਂ ਆਉਂਦੀਆਂ ਬਈ ਭੂਤ ਚੜੇਲਾਂ ਦੀਆਂ ਆਵਾਜ਼ਾਂ ਆ ਰਹੀਆਂ, ਰੋਣਿਆਂ ਦੀਆਂ ਆਵਾਜ਼ਾਂ ਆਉਂਦੀਆਂ ਵਾ। ਮਿੱਤਰੋ, ਇਸ ਦੀਆਂ ਹੀ ਹੁੰਦੀਆਂ ਵਾ, ਇਸ Biju ਦੀਆਂ ਹੀ ਹੁੰਦੀਆਂ ਵਾ। ਤਾਂ ਕਿ ਇਹ ਇਸ ਤਰ੍ਹਾਂ ਲੱਗਦਾ ਜਿਵੇਂ ਬਸ ਨਾ ਡਰਾਉਣਾ ਹੀ, ਇਸ ਦੀ ਆਵਾਜ਼ ਇਸ ਤਰ੍ਹਾਂ ਲੱਗਦੀ ਪੂਰੀ ਜਿਵੇਂ ਡਰਾਉਣਾ ਤੇ ਰੋਈ ਜਾਣਾ ਇਹਨੇ ਇਸ ਰਾਤ ਨੂੰ। ਤਾਂ ਮਿੱਤਰੋ, ਜਿਹੜੇ ਮਾੜੇ ਦਿਲ ਵਾਲੇ ਹੁੰਦੇ ਆ ਉਹ ਤਾਂ ਡਰ ਜਾਂਦੇ ਆ। ਜੇ ਬਾਕੀ ਭੂਤ ਪ੍ਰੇਤਾਂ ਦੀ ਗੱਲ ਕਰੀਏ ਦੋਸਤੋ, ਭੂਤ ਪ੍ਰੇਤਾਂ ਤਾਂ ਅੱਜ ਤਾਈਂ ਨਾ ਹੀ ਕਿਸੇ ਨੇ ਦੇਖੀਆਂ ਤੇ ਐਵੇਂ ਇਹ ਗੱਲਾਂ ਹੀ ਉੱਡੀਆਂ ਵੀਆਂ, ਅਫਵਾਹਾਂ ਹੀ ਉੱਡੀਆਂ ਪਈਆਂ ਵਾ। ਆਪਣੀ ਵੀ ਜਿਹੜੀ ਉਮਰ ਆ ਜਿੰਨੀ ਕੁ ਹੋ ਗਈ ਆ, ਬਚਪਨ ਤੋਂ ਲੈ ਕੇ 28-29 ਸਾਲ ਦੀ ਹੋ ਗਈ ਆ, ਆਪਾਂ ਤਾਂ ਅੱਜ ਤਾਈਂ ਜ਼ਿੰਦਗੀ 'ਚ ਕਦੇ ਭੂਤ ਦੇਖਿਆ ਹੀ ਨਹੀਂ। ਬਲਕਿ ਆਪਣਾ ਤਾਂ ਜਿਹੜਾ ਘਰ ਵੀ ਆ, ਸਿਵੇ ਆ ਜਿਹੜੇ ਘਰ ਦੇ ਨਾਲ ਹੀ ਲੱਗਦੇ ਆ, ਜਮਾਂ ਘਰ ਦੇ ਨਾਲ ਆ, ਇੱਕ ਕਿੱਲਾ ਵਾਟ। ਤੇ ਬਾਕੀ ਕਦੇ ਨਾ ਹੀ ਕਦੇ ਆਵਾਜ਼ਾਂ ਸੁਣੀਆਂ ਵਾ ਤੇ ਨਾ ਹੀ ਇਹ ਚੀਜ਼ਾਂ ਹੈਗੀਆਂ ਵਾ। ਤੇ ਬਾਕੀ ਜੇ Biju ਦੀ ਗੱਲ ਕਰਦੇ ਆ, Biju ਮਿੱਤਰੋ ਇੱਥੇ ਦੇਖਣ ਨੂੰ ਨਹੀਂ ਮਿਲਦਾ ਪੰਜਾਬ ਦੇ ਵਿੱਚ, ਇਹ ਜ਼ਿਆਦਾਤਰ ਤਾਂ ਬਾਹਰਲੀਆਂ ਕੰਟਰੀਆਂ 'ਚ ਮਿਲਦਾ ਵੇਖਣ ਨੂੰ, ਜਿੱਥੇ ਲਾਸ਼ਾਂ ਦਫਨਾਈਆਂ ਜਾਂਦੀਆਂ ਵਾ ਤੇ ਉਹਨਾਂ ਨੂੰ ਖਾਂਦੇ, ਦਫਨੇ ਲੋਕਾਂ ਨੂੰ ਖਾਂਦੇ, ਉਹਨਾਂ ਦਾ ਮਾਸ ਖਾਂਦੇ ਆ। ਤੇ ਆਪਾਂ ਤਾਂ ਇੱਕ ਵਹਿਮ ਕੱਢਿਆ ਹਨਾ, ਯਾਨੀ ਕਿ ਭੂਤ ਪ੍ਰੇਤਾਂ ਬਈ ਹੁੰਦੀਆਂ ਚਾਹੇ ਨਹੀਂ ਹੁੰਦੀਆਂ। ਜੇ ਹੁੰਦੀਆਂ ਤਾਂ ਕਈ ਵਾਰੀ ਪਤਾ ਲੱਗ ਜਾਂਦਾ ਬਈ ਆਵਾਜ਼ ਆ ਰਹੀ ਆ, ਉਹ ਇਹਨਾਂ ਦੀਆਂ ਹੁੰਦੀਆਂ। ਆਪਣੇ ਤਾਂ ਦੇਖਣ ਨੂੰ ਇਹ ਨਹੀਂ ਮਿਲਦੇ, ਪਰ ਬਾਹਰ ਜੋ ਗੋਰਿਆਂ ਦੀਆਂ ਕਬਰਾਂ ਹੁੰਦੀਆਂ ਨਾ ਤੇ ਉੱਥੇ ਇਹ ਦੇਖਣ ਨੂੰ ਮਿਲ ਜਾਂਦੇ ਆ। ਪਰ ਉਹਨਾਂ ਦੇ ਤਾਂ ਮਿੱਤਰੋ ਪਹਿਲੇ ਹੀ ਵਹਿਮ ਕੱਢੇ ਹੋਏ ਆ, ਆਪਾਂ ਹੀ ਥੋੜ੍ਹਾ ਜਿਹਾ ਪਿੱਛੇ ਚੱਲ ਰਹੇ ਆ, ਐਵੇਂ ਵਹਿਮ ਭਰਮਾਂ 'ਚ ਤੁਰੇ ਫਿਰਦੇ ਆ ਵੀ ਭੂਤਾਂ ਹੁੰਦੀਆਂ, ਚੁੜੇਲਾਂ ਹੁੰਦੀਆਂ, ਐਂ ਕਰਦੇ ਉਹਨਾਂ ਦੀਆਂ ਆਵਾਜ਼ਾਂ ਇਸ ਤਰ੍ਹਾਂ ਹੁੰਦੀਆਂ। ਪਰ ਨਹੀਂ ਮਿੱਤਰੋ, ਆਵਾਜ਼ ਉਹ ਇਸ ਬਿੱਜੂ ਦੀ ਹੁੰਦੀ ਆ, ਜਿਹਨੂੰ ਪਹਿਲੀਆਂ ਬੁੜੀਆਂ ਕਹਿ ਦਿੰਦੀਆਂ ਹੁੰਦੀਆਂ ਸੀ ਬਿੱਜੂ ਜਾਂ ਕਰਦਾ ਕੀ ਆ, ਬਿੱਜੂ ਜੇ ਤੋਂ ਟਿਕਿਆ ਨਹੀਂ ਜਾਂਦਾ ਗਾ, ਹੈ ਨਾ, ਇਹ ਚੀਜ਼ਾਂ ਹੁੰਦੀਆਂ ਸੀ। ਪਰ ਬਿੱਜੂ ਅਸਲੀਅਤ ਦੇ ਵਿੱਚ ਆਹ ਬਿੱਜੂ ਹੁੰਦਾ ਮਿੱਤਰੋ। ਹੁਣ ਇਹ ਵੇਖ ਲਓ ਬਈ ਬੁੜੀਆਂ ਨੇ ਤਾਂ ਬਿੱਜੂ, ਅੱਗੇ ਬੁੜੀਆਂ ਨੂੰ ਨਹੀਂ ਪਤਾ ਹੁੰਦਾ ਸੀ ਵੀ ਬਿੱਜੂ ਹੁੰਦੀ ਚੀਜ਼ ਕੀ ਆ, ਬਿੱਜੂ ਕਿਹੜਾ ਜਾਨਵਰ ਆ, ਬਿੱਜੂ ਕਿੱਥੇ ਪਾਇਆ ਜਾਂਦਾ ਵਾ। ਪਰ ਹੁਣ ਅਸੈਸ ਜਿਵੇਂ ਜਿਵੇਂ ਅੱਗੇ ਤੁਰੀ ਜਾਂਦੀ ਮਿੱਤਰੋ, ਸਾਰਾ ਕੁਛ ਪਤਾ ਲੱਗਦਾ ਜਾਂਦਾ ਵਾ। ਤਾਂ ਵੀਡੀਓ ਚੰਗੀ ਲੱਗੀ ਨਾ ਦੋਸਤੋ, ਦੱਬ ਕੇ ਸ਼ੇਅਰ ਕਰ ਦਿਓ।